ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇਸ ਤਰ੍ਹਾਂ ਹੈ ਕਿ ਇੱਥੇ ਬਹੁਤ ਸਾਰੇ ਇਨਵੈਸਟਰਸ ਜਿਹੜੇ ਨੇਗੇ, ਆਪਣੀ ਮਤਲਬ ਹਾਰਡ ਅਰਨਡ ਮਨੀ ਜਿਹੜੀ ਹੈਗੀ ਲਗਾਈ ਹੋਈ ਇਹਨਾਂ ਨੇ, ਤੇ ਉਹ ਜਿਹੜੀ ਹਾਰਡ ਅਰਨਡ ਮਨੀ ਹੈ, ਉਹ ਅੱਜ ਤੋਂ ਮਤਲਬ ਚਾਰ ਸਾਲ ਪਹਿਲਾਂ ਇਹਨਾਂ ਨੇ ਸਾਨੂੰ ਇਨਕੰਪਲੀਟ ਬਿਲਡਿੰਗ ਦਾ ਪੋਜੈਸ਼ਨ ਦੇ ਕੇ ਉਸ ਮਨੀ ਨੂੰ ਮਤਲਬ ਕਹਿੰਦਾ ਕਿ ਇਹਨਾਂ ਨੇ ਸਾਨੂੰ ਨਜ਼ਰ ਨਹੀਂ ਆ ਰਿਹਾ ਕਿ ਇਹਨਾਂ ਨੇ ਕੀ ਕੰਪਲੀਟ ਕੀਤਾ ਹੈਗਾ। ਤੁਸੀਂ ਲਿਫਟ ਨੂੰ ਦੇਖੋ, ਲਿਫਟਾਂ ਇੱਥੇ ਅੱਠ ਦਸ ਲਿਫਟਾਂ ਨੇਗੀਆਂ, ਸਾਰੀਆਂ ਦੀ ਸਾਰੀਆਂ ਲਿਫਟਾਂ ਕੋਈ ਨਾ ਕੋਈ ਕੰਮ ਮਤਲਬ ਕਿਸੇ ਨਾ ਕਿਸੇ ਵਜ੍ਹਾ ਕਰਕੇ ਕੰਮ ਨਹੀਂ ਕਰਦੀ ਹੈਗੀ। ਬੇਸਮੈਂਟ ਦੇ ਜਾਓ ਤੁਸੀਂ, ਬੇਸ ਟੋਟਲੀ ਇਨਕੰਪਲੀਟ ਹੈਗਾ। ਪਾਰਕਿੰਗ ਪਲੇਸ ਕੋਈ ਪ੍ਰੋਪਰ ਵੇ ਨਾਲ ਜਿਹੜਾ ਮਤਲਬ ਕਹਿੰਦੇ ਪਾਰਕਿੰਗ ਹੁੰਦੀ ਹੈ, ਉਹ ਪਾਰਕਿੰਗ ਨਜ਼ਰ ਨਹੀਂ ਆ ਰਹੀ। ਪਾਣੀ ਦਾ ਅਨਨੈਸੈਸਰਲੀ ਕਿਤੋਂ ਨਾ ਕਿਤੋਂ ਫਲੋ ਚੱਲਦਾ ਰਹਿੰਦਾ ਹੈਗਾ, ਬਰਸਾਤ ਦਾ ਪਾਣੀ ਨਾਲ ਬਿਲਡਿੰਗ ਭਰੀ ਰਹਿੰਦੀ ਹੈਗੀ ਹੈ। ਫਿਰ ਦੂਸਰਾ ਇਹ ਹੈ ਕਿ ਵੀ ਤੁਸੀਂ ਜਿਹੜੇ ਇੱਥੇ ਕੰਮ ਕਰ ਰਹੇ ਨੇਗੇ, ਉਹਨਾਂ ਨੂੰ ਇੱਕ ਉਹ ਐਨਵਾਇਰਮੈਂਟ ਦੇ ਨਹੀਂ ਰਹੇ ਜਿਸ ਐਨਵਾਇਰਮੈਂਟ ਦੇ ਵਿੱਚ ਉਹ ਮਤਲਬ ਇਸ ਬਿਲਡਿੰਗ ਜਾਂ ਇਸ ਪ੍ਰੋਜੈਕਟ ਨੂੰ ਜਿਹੜਾ ਮਤਲਬ ਅਸੀਂ ਜਿਸ ਪਰਪਸ ਨੂੰ ਸੋਚ ਕੇ ਇੱਥੇ ਖਰੀਦਿਆ ਸੀਗਾ, ਉਹਨੂੰ ਪੂਰਾ ਕਰ ਸਕੀਏ। ਅਸੀਂ ਆਪਣੀ ਇੱਥੇ ਬਿਜ਼ਨਸ ਚਲਾਇਆ ਹੈਗਾ, ਉਹ ਬਿਜ਼ਨਸ ਨੂੰ ਕਈ ਤਰੀਕੇ ਦੇ ਥ੍ਰੈਟ ਜਿਹੜੇ ਨੇ ਦਿੱਤੇ ਜਾਂਦੇ ਨੇਗੇ। ਜਿਵੇਂ ਮੰਨ ਲਓ ਤੁਸੀਂ ਕਿ ਮੇਰਾ ਪਾਰਟਿਕੂਲਰ ਮੇਰੇ ਤਿੰਨ ਯੂਨਿਟ ਨੇ ਇੱਥੇ, ਤਿੰਨਾਂ ਦੇ ਵਿੱਚ ਅਸੀਂ ਆਪਣਾ ਕੰਮ ਕਰ ਰਹੇ ਹਾਂ। ਕਹਿਣਗੇ ਕਿ ਸਾਨੂੰ ਮੇਨਟੇਨੈਂਸ ਦਿਓ, ਨਹੀਂ ਤਾਂ ਅਸੀਂ ਤੁਹਾਡੀ ਬਿਜਲੀ ਕੱਟ ਦਾਂਗੇ, ਜਦ ਕਿ ਮੇਨਟੇਨੈਂਸ ਔਰ ਬਿਜਲੀ ਦਾ ਕੋਈ ਕੰਸਰਨ ਨਹੀਂ ਹੈ ਆਪਸ ਵਿੱਚ। ਜਦੋਂ ਅਸੀਂ ਬਿਜਲੀ ਦਾ ਬਿੱਲ ਟਾਈਮਲੀ ਪੇ ਕਰ ਰਹੇ ਹਾਂ ਤੇ ਮੇਨਟੇਨੈਂਸ ਦਾ ਕੋਈ ਕੰਸਰਨ, ਮੇਨਟੇਨੈਂਸ ਅਸੀਂ ਦੇ ਕਿਉਂ ਨਹੀਂ ਰਹੇ ਹੈਗੇ, ਉਹਦਾ ਕਾਰਨ ਪੁੱਛੋ ਤੁਸੀਂ। ਉਹਦਾ ਸਿੰਪਲ ਜਿਹਾ ਕਾਰਨ ਹੈ ਕਿ ਤੁਸੀਂ ਬਿਲਡਿੰਗ ਪੂਰੀ ਕਰੋ ਪ੍ਰੋਪਰਲੀ, ਅਸੀਂ ਤੁਹਾਨੂੰ ਮੇਨਟੇਨੈਂਸ ਦਈਏ, ਤਾਂ ਕਿ ਸਾਨੂੰ ਵੀ ਸਾਡਾ ਵੀ ਕੰਸਰਨ ਹੈ, ਸਾਨੂੰ ਇਸ ਬਿਲਡਿੰਗ ਦੇ ਵਿੱਚ ਸਾਡਾ ਵੀ ਪ੍ਰਾਪਰਟੀ ਹੈ। ਜੇ ਬਿਲਡਿੰਗ ਅੱਛੀ ਹੋਏਗੀ, ਡੈਫੀਨਿਟਲੀ ਅਸੀਂ ਮਤਲਬ ਕਹਿੰਦਾ ਕਿਸੇ ਨੂੰ ਕਾਲ ਕਰਕੇ ਦਿਖਾ ਸਕਦੇ ਹਾਂ, ਪਰ ਮੇਨਟੇਨੈਂਸ ਪ੍ਰੋਪਰ ਵੇ ਦੇ ਨਾਲ ਕਿਤੇ ਯੂਟਿਲਾਈਜ਼ ਤਾਂ ਹੋ ਨਹੀਂ ਰਹੀ ਹੈਗੀ। ਫਿਰ ਇਹਨਾਂ ਦੇ ਇਦਾਂ ਦੀ ਕਾਮਨ ਸਪੇਸਸ ਨੇ ਜਿਹੜੀਆਂ ਲਾਲਾ ਜੀ ਨੇ ਮਤਲਬ ਕਹਿੰਦਾ ਕਿ ਕਿਸੇ ਹੋਰਾਂ ਨੂੰ ਦਿੱਤੀਆਂ ਹੋਈਆਂ ਨੇ, ਤੇ ਉਹਦਾ ਕੋਈ ਵੀ ਕਿਸੇ ਤਰੀਕੇ ਦੀ ਕੋਈ ਟਰਾਂਸਪੇਰੈਂਸੀ ਨਹੀਂ ਹੈਗੀ, ਨਾ ਐਸੋਸੀਏਸ਼ਨ ਨੂੰ ਦੱਸਿਆ ਹੀ ਨਹੀਂ ਹੈਗਾ ਇਸ ਚੀਜ਼ ਬਾਰੇ ਕਿ ਤੁਸੀਂ ਕਾਮਨ ਏਰੀਆ ਕਿਹੜਾ ਹੈਗਾ ਜਿਹੜਾ ਤੋਂ ਸਾਡੇ ਤੋਂ ਮੇਨਟੇਨੈਂਸ ਦੇ ਪੈਸੇ ਮੰਗ ਰਹੇ ਹੋ, ਤੇ ਕੌ- ਕਿਹੜਾ ਕਾਮਨ ਏਰੀਆ ਹੈਗਾ ਤੁਸੀਂ ਮਤਲਬ ਕਹਿੰਦਾ ਹੈਂਡਓਵਰ ਕਰਤਾ ਹੈਗਾ। ਤੇ ਦੂਸਰਾ ਇਹ ਹੈ ਕਿ ਉਹਦੀ ਆਪਣੀ ਖੁਦ ਦੀ ਪ੍ਰਾਪਰਟੀ ਵੀ ਇੱਥੇ ਹੈਗੀ ਹੈ, ਕਿ ਉਹ ਆਪਣੀ ਆਪਣਾ ਮੇਨਟੇਨੈਂਸ ਉੱਥੇ ਦੇ ਰਿਹਾ ਹੈਗਾ ਆਪਣਾ ਜਿਹੜਾ ਮੇਨਟੇਨੈਂਸ? ਕਿਉਂਕਿ ਸਾਡੇ ਤੋਂ ਅਸੀਂ ਪਰਚੇਜ ਕੀਤੀ ਪ੍ਰਾਪਰਟੀ, ਠੀਕ ਹੈ, that is true, ਅਸੀਂ ਮੇਨਟੇਨੈਂਸ ਦੇਣ ਲਈ ਲਾਇਬਲ ਹੈ, ਲੇਕਿਨ ਉਹਦੀ ਜਿਹੜੀ ਪ੍ਰਾਪਰਟੀ ਅਨਸੋਲਡ ਪ੍ਰਾਪਰਟੀ ਹੈ, ਕੀ ਉਹਦਾ ਮੇਨਟੇਨੈਂਸ ਉਹ ਦੇ ਰਿਹਾ ਹੈਗਾ? ਸਾਡੀ ਐਸੋਸੀਏਸ਼ਨ ਜਿਹੜੀ ਹੈਗੀ ਆ, ਅੱਜ ਤੋਂ ਤਿੰਨ ਸਾਲ ਪਹਿਲਾਂ ਦੀ ਮਤਲਬ ਬਣੀ ਹੋਈ ਹੈ। ਉਸ ਐਸੋਸੀਏਸ਼ਨ ਨੂੰ ਇਹਨਾਂ ਨੇ ਮਤਲਬ ਇੰਨਾ ਤਰੀਕ- ਗਲਤ ਗਲਤ ਤਰੀਕੇ ਨਾਲ ਗੁੰਮਰਾਹ ਕੀਤਾ। ਕਦੀ ਇੱਕ ਕਾਮਨ ਟੇਬਲ ਉੱਤੇ ਬੈਠ ਕੇ ਕਦੀ ਕਾਮਨ ਟਾਕ ਨਹੀਂ ਕੀਤੀ ਹੈਗੀ। ਕੋਈ ਪ੍ਰੋਪਰ ਵੇ ਦੇ ਨਾਲ ਕੋਈ ਸਾਨੂੰ ਮਤਲਬ ਕਹਿੰਦਾ ਕਿ ਦੱਸਿਆ ਨਹੀਂ ਗਿਆ ਕਿ ਵੀ ਕੀ ਮਤਲਬ ਕਿ ਜਿਹੜਾ ਸਾਡਾ ਪੈਸਾ ਆਇਆ, ਉਹ ਪੈਸਾ ਕਿੱਥੇ ਯੂਟਿਲਾਈਜ਼ ਹੋ ਰਿਹਾ ਹੈਗਾ। ਸੋ ਤਰ੍ਹਾਂ ਤਰ੍ਹਾਂ ਦੇ ਥ੍ਰੈਟਸ ਨੇ, ਮੈਨੂੰ ਪਤਾ ਇੱਥੇ ਹੋਰ ਵੀ ਕਈਆਂ ਲੋਕਾਂ ਨੂੰ ਥ੍ਰੈਟ ਮਿਲਦੇ ਹੋਣਗੇ। ਕਈ ਡਾਈਜੈਸਟ ਕਰ ਲੈਂਦੇ ਨੇ, ਕਈ ਕਈ ਲਾਲਚ ਦੇ ਦਿੰਦੇ ਨੇ, ਕਿ ਕੁਝ ਕਰਦੇ ਨੇਗੇ, ਸਾਡੇ ਵਰਗਾ ਬੋਲ ਪੈਂਦਾ ਹੈਗਾ, ਠੀਕ ਹੈ ਨਾ? ਸਾਨੂੰ ਮੈਨੂੰ ਇੰਨਾ ਕੋਈ ਕੰਸਰਨ ਨਹੀਂ ਮੇਰਾ ਕੀ ਵਿਗਾੜ ਲੈਣਗੇ, ਲੇਕਿਨ ਮੈਨੂੰ ਇੰਨਾ ਪਤਾ ਹੈ ਕਿ ਵੀ ਮੇਰੀ ਪ੍ਰਾਪਰਟੀ ਹੈ, ਮੇਰੀ ਪ੍ਰਾਪਰਟੀ ਦੇ ਵਿੱਚ ਅਗਰ ਮੰਨ ਕਹਿੰਦਾ ਕਿ ਮੇਰੇ ਦਿੱਤੇ ਹੋਏ ਬਿੱਲ ਤੋਂ ਬਾਅਦ ਵੀ ਮੇਰੀ ਬਿਜਲੀ ਅਗਰ ਕੱਟ ਰਿਹਾ, ਇਟ ਮੀਨ ਉਹ ਕੁਛ ਨਾ ਕੋਈ ਗਲਤ ਕੰਮ ਕਰ ਰਿਹਾ ਹੈਗਾ। ਮੇਰੀ ਕੰਪਲੇਂਟ ਵੀ ਗਈ ਹੋਈ ਹੈ ਥਾਣੇ ਦੇ ਵਿੱਚ, ਠੀਕ ਹੈ ਨਾ? ਮੈਂ ਪਾਰਟੀਕੂਲਰ ਨਾਮ ਜਿਹੜਾ ਲੋਕਾਂ ਨੇ ਮੈਨੂੰ ਥ੍ਰੈਟ ਕੀਤਾ, ਉਹਨਾਂ ਲੋਕਾਂ ਦੇ ਨਾਮ ਦੇ ਨਾਲ ਮੈਂ ਕੰਪਲੇਂਟ ਦਿੱਤੀ ਹੋਈ ਆ। ਹੁਣ ਲਾਲਾ ਜੀ ਮੇਰੇ ਕੋਲ ਆ ਕੇ ਕਰ ਲੈਣ ਜੋ ਕਰਨਾ, ਦੇਖ ਲੈਂਦੇ ਆ ਉਹਨਾਂ ਦਾ ਕਿ- ਕਿਹੜੇ ਦੋ ਦੋ ਹੱਥ ਕਰਨੇ ਨੇ ਉਹਨਾਂ ਨੇ। ਪਰ ਬਟ ਮਤਲਬ ਕਿਸੇ ਨੂੰ ਤੰਗ ਤਾਂ ਨਾ ਕਰੋ ਤੁਸੀਂ। ਬਾਕੀ ਤਾਂ ਠੀਕ ਹੈ, ਆਪਣੀ ਆਪਣੀ ਇਨਵੈਸਟਮੈਂਟ ਕਰਕੇ ਲੜਾਈ ਲੜ ਰਹੇ ਨੇਗੇ, ਐਸੋਸੀਏਸ਼ਨ ਲੜਾਈ ਲੜ ਰਹੀ ਹੈ, ਜਿਹੜੇ ਇੱਥੇ ਆ ਕੇ ਉਹਨਾਂ ਨੂੰ ਮਤਲਬ ਸਪੋਰਟ ਕਰ ਰਹੇ ਆ ਉਹਨਾਂ ਦੇ ਪ੍ਰੋਜੈਕਟ ਨੂੰ ਚੱਲਣ ਵਾਸਤੇ, ਉਹਨਾਂ ਨੂੰ ਵੀ ਤੁਸੀਂ ਥ੍ਰੈਟ ਕਰ ਰਹੇ ਹੋ। ਇਹ ਇਹ ਇੱਕ ਸਿੰਪਲ ਜਿਹਾ ਮਤਲਬ ਕਹਿੰਦਾ ਕਿ ਸਾਡੀ ਸਾਰੀ ਐਸੋਸੀਏਸ਼ਨ ਜਿਹੜੀ ਹੈ, ਇਹ ਇਹ ਕੰਸਰਨਸ ਲੈ ਕੇ ਇਕੱਠੀ ਹੋਈ ਹੈਗੀ ਹੈ ਔਰ ਸਾਡੀ ਤਾਕੀਦ ਇਹੀ ਹੈ, ਸਾਡੀ ਰਿਕੁਐਸਟ ਇਹੀ ਹੈ ਕਿ ਤੁਹਾਡੀ ਜਿਹੜੀ ਅਪਰੋਚ ਹੈ ਉਹ ਕਿੱਥੇ ਤੱਕ ਜਾਂਦੀ ਹੈਗੀ ਹੈ ਮਾਰਕੀਟ ਦੇ ਵਿੱਚ, ਤਾਂ ਕਿ ਇਹ ਲੋਕ, ਲੋਕਾਂ ਨੇ ਸਾਨੂੰ ਤਾਂ ਠੱਗਿਆ, ਬਾਕੀ ਤਾਂ ਲੋਕੀ ਘੱਟੋ ਘੱਟ ਬਚ ਜਾਣ। ਇਹਨਾਂ ਦੇ ਪ੍ਰੋਜੈਕਟ ਕੋਈ ਟ੍ਰਿਲੀਅਨ ਚਲਾਇਆ ਹੈਗਾ ਇਹਨਾਂ ਦਾ, ਪਤਾ ਨਹੀਂ ਸੁਲਤਾਨਪੁਰ ਹੈਗਾ, ਰਾਜਪੁਰੇ ਇਹਨਾਂ ਨੇ ਮੈਗਨਮ ਚਲਾਇਆ ਹੈਗਾ, ਠੀਕ ਹੈ ਨਾ? ਬਾਕੀ ਲੋਕਾਂ ਨੂੰ ਵੀ ਇਦਾਂ ਹੀ ਟਰੈਪ ਕੀਤਾ ਜਾ ਰਿਹਾ ਹੈਗਾ।
ਡੇਰਾ ਬਸੀ ਵੀ ਚਲਾਇਆ।
ਠੀਕ, ਡੇਰਾ ਬਸੀ ਵੀ ਹੈ। ਮਤਲਬ ਇਹ ਜਿਹੜਾ ਟਰੈਪ ਟਰੈਪ ਕੀਤਾ ਜਾ ਰਿਹਾ ਨਾ ਲਾਲਿਆਂ ਵੱਲੋਂ, ਪੈਸਾ ਨਾਲ- ਮਤਲਬ ਪੈਸੇ ਨਾਲ ਤਾਂ ਇਹਨਾਂ ਨੇ ਢਿੱਡ ਭਰਨਾ ਨਹੀਂ ਹੈਗਾ। ਠੀਕ ਹੈ, ਤੁਹਾਨੂੰ ਤੁਸੀਂ ਪੈਸੇ ਕਮਾਓ, ਲੇਕਿਨ ਜਿਨ੍ਹਾਂ ਦੇ ਲਗਾਏ ਹੋਏ ਉਹਨਾਂ ਨੂੰ ਤਾਂ ਕੁਝ ਦੇ ਦਿਓ, ਉਹਨਾਂ ਦਾ ਵੀ ਹੱਕ ਹੈਗਾ। ਸੋ ਮੇਰੀ ਸਿੰਪਲੀ ਤਾਕੀਦ ਹੈ ਕਿ ਵੀ ਤੁਸੀਂ ਆਪਣੇ ਜਿਹੜੇ ਸਾਡੇ ਕੰਸਰਨ ਨੇ ਉਹਨਾਂ ਨੂੰ ਕਿਤੇ ਹਾਈਲਾਈਟ ਕਰੋ, ਤਾਂ ਕਿ ਮਤਲਬ ਕਹਿੰਦਾ ਕਿ ਜਿਨ੍ਹਾਂ ਦੇ ਨਾਲ ਧੱਕੇ ਹੋ ਰਹੇ ਨੇਗੇ ਉਹਨਾਂ ਨੂੰ ਮਤਲਬ ਕਹਿੰਦਾ ਕਿ ਉਹਨਾਂ ਨੂੰ ਜਸਟਿਸ ਮਿਲ ਜੇ ਔਰ ਬਾਕੀ ਲੋਕ ਮਤਲਬ ਕਹਿੰਦਾ ਕਿ ਇਹਨਾਂ ਦੇ ਟਰੈਪ ਦੇ ਵਿੱਚੋਂ ਆਣਾ ਬਚ ਜਾਣ।
ਜਿਵੇਂ ਇਹਨਾਂ ਨੇ ਹੁਣੇ ਜ਼ਿਕਰ ਕੀਤਾ ਕਿ ਮੇਨਟੇਨੈਂਸ ਨੂੰ ਲੈ ਕੇ, ਮੇਨਟੇਨੈਂਸ ਜਿਹੜੀ ਕਲੈਕਟ ਹੋ ਰਹੀ ਹੈ, ਸਾਡਾ ਇੱਕ ਸਵਾਲ ਹੈ ਕਿ ਤਿੰਨ ਸਾਲ ਦੀ ਮੇਨਟੇਨੈਂਸ ਇਹਨਾਂ ਕੋਲ ਮੋਸਟਲੀ ਜਾ ਚੁੱਕੀ ਹੈ। ਉਹਦਾ ਸਾਨੂੰ ਹਿਸਾਬ ਕਿਤਾਬ ਅਸੀਂ ਬਾਰ-ਬਾਰ ਪੁੱਛਦੇ ਹਾਂ ਵੀ ਕਿੱਥੇ ਇਹਦਾ ਕਿੱਥੇ ਗਈ ਮੇਨਟੇਨੈਂਸ, ਕਿੱਥੇ ਵਰਤਾਈ ਇਹਨੇ। ਅੱਜ ਆਹ ਟਾਈਲਾਂ ਟੁੱਟੀਆਂ ਹੋਈਆਂ ਨੇ ਜਾਂ ਲਿਫਟਾਂ ਬਾਰੇ ਜ਼ਿਕਰ ਕਰ ਰਹੇ ਨੇ, ਰਹਿ ਗਈ। ਇਹਨਾਂ ਨੇ ਹੁਣੇ ਜ਼ਿਕਰ ਕੀਤਾ ਲੀਕੇਜ ਦਾ। ਮੇਰੇ ਯੂਨਿਟ ਦੇ ਉੱਤੇ ਹੁਣੇ ਉੱਤੇ ਪਾਣੀ ਖੜਾ ਹੋਇਆ, ਲੀਕੇਜ ਹੋ ਰਹੀ ਹੈ। ਮੇਰੇ ਕੋਲ ਇਹਦੀ ਪਿਕਸ ਵੀ ਹੈ ਕਿ ਹੁਣੇ ਲੇਟੈਸਟ ਹੁਣੇ ਮੈਂ ਉੱਤੇ ਵੇਖ ਕੇ ਆਇਆ ਤੇ ਉਹ ਮਤਲਬ ਮੇਨਟੇਨੈਂਸ ਦਾ ਯੂਟਿਲਾਈਜ਼ ਨਹੀਂ ਹੋ ਰਿਹਾ ਹੈਗਾ। ਔਰ ਦੂਜੀ ਗੱਲ ਇਹ ਕਿ ਇਹਨਾਂ ਨੇ ਜੇ ਕੰਪਲੈਕਸ ਨੂੰ ਚਲਾਉਣਾ ਚਾਹੁੰਦੇ ਨੇ ਤੇ ਇਹਨਾਂ ਦਾ ਸਟਾਫ ਇਸ ਤਰ੍ਹਾਂ, ਮਤਲਬ ਇਹਨਾਂ ਦਾ ਬਿਹੇਵ ਜ਼ੀਰੋ ਹੈ ਸਟਾਫ ਦਾ, ਚਾਹੇ ਕੋਈ ਵੀ ਆ ਜਾਏ, ਲਾਲੇ ਮਿਲਦੇ ਕੋਈ ਨਹੀਂ ਹੈਗੇ। ਸਾਡੀ ਇੱਕ ਮਤਲਬ ਇੱਕ ਐਸੋਸੀਏਸ਼ਨ ਵੱਲੋਂ ਇੱਕ ਦਰ- ਇਹਨਾਂ ਨੂੰ ਕਹਿੰਦੇ ਆ ਕਿ ਖੁੱਲੇ ਮੰਚ ਤੇ ਆ ਜਾਓ ਸਾਡੇ ਨਾਲ, ਚਾਹੇ ਮੀਡੀਆ ਨੂੰ ਵੀ ਵਿੱਚ ਲੈ ਲਿਆ ਜਾਏ, ਇੱਥੇ ਬਵੇ ਕਿਤੇ, ਇੱਥੇ ਸਾਰੇ ਆ ਜਾਣ, ਅਲੋਟੀਆਂ ਨੂੰ ਕਾਲ ਕੀਤਾ ਜਾਏ। ਅਲੋਟੀਆਂ ਨੂੰ ਪੈਸੇ ਮੰਗਣ ਵਾਸਤੇ ਕਾਲ ਕੀਤੀ ਜਾ ਸਕਦੀ ਏ, ਅਲੋਟੀਆਂ ਨੂੰ ਧਮਕਾਉਣ ਵਾਸਤੇ ਕਾਲ ਕੀਤੀ ਜਾ ਸਕਦੀ ਏ, ਅਲੋਟੀਆਂ ਦੀ ਪ੍ਰੋਬਲਮ ਸੁਣਨ ਵਾਸਤੇ ਕਾਲ ਕਿਸੇ ਇੱਕ ਪਰਸਨ ਕੋਲੋਂ, ਜੇ ਕਿਸੇ ਦੇ ਫੋਨ ਤੇ ਇਹਨਾਂ ਅ, ਚਾਚੇ ਭਤੀਜੇ ਜਾਂ ਇਹਨਾਂ ਦੀ ਅਰੁਣ ਜਿਹੜਾ ਇਹਨਾਂ ਦਾ ਬੇਟਾ ਏ, ਇੱਕ ਕਾਲ ਕਿਸੇ ਅਲੋਟੀ ਨੂੰ ਗਈ ਵੀ ਤੇਰੀ ਪ੍ਰੋਬਲਮ ਕੀ ਹੈ ਜਾਂ ਉਹਦਾ ਦੁੱਖ ਸੁਣਨ ਵਾਸਤੇ ਕਿਹਾ ਹੋਏ, ਪੈਸੇ ਲਏ ਨੇ ਤੇ ਸੁਣਨਾ ਚਾਹੀਦਾ ਹੈ। ਆਫਿਸ ਵਿੱਚ ਕੋਈ ਨਹੀਂ ਮਿਲਦਾ, ਸਟਾਫ ਦੇ ਕੋਲ ਇੱਕ ਹੀ ਜਵਾਬ ਹੈ ਕਿ ਸਾਨੂੰ ਜੇ ਤੁਸੀਂ ਪ੍ਰੋ- ਪੈਸੇ ਬਾਰੇ ਪੁੱਛ ਪੁੱਛ ਫੋਨ ਕਰਨਗੇ, ਜੇ ਤੁਸੀਂ ਉਹਨਾਂ ਨੂੰ ਕਹੋਗੇ ਪ੍ਰੋਬਲਮ ਬਾਰੇ, ਉਸ ਦੇ ਬਾਰੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ ਹੈਗਾ। ਮੈਂ ਇਹ ਕਹਿਣਾ ਪਿਆ ਵੀ ਤੁਹਾਡੇ ਮਾਧਿਅਮ ਇਹ ਕਹਿਣਾ ਚਾਹਣਾ ਕਿ ਆ ਜਾਣ, ਸਾਹਮਣੇ ਬਹਿਣ, ਜੇ ਅਲੋਟੀ ਗਲਤ ਨੇ ਤੇ ਉਹਨਾਂ ਦੀ ਗੱਲ ਦਾ ਜਵਾਬ ਦੇਣ, ਅਲੋਟੀਆਂ ਨੂੰ ਸੁਣਨ ਤਾਂ ਆ ਕੇ ਆ- ਇੱਕ ਅਸੀਂ ਇਹਨਾਂ ਨੂੰ ਕਈ ਵਾਰੀ ਮੀਟਿੰਗ ਤੋਂ ਪਹਿਲਾਂ ਇਹਨਾਂ ਨੂੰ ਇੱਕ ਰਿਟਨ ਚ ਲੈਟਰ ਭੇਜੀ ਹੋਈ ਹੈ ਐਸੋਸੀਏਸ਼ਨ ਵੱਲੋਂ ਕਿ ਆਓ ਸਾਨੂੰ ਸੁਣੋ, ਸਾਡੇ ਨਾਲ ਬਵੋ। ਇਹ ਨਹੀਂ ਕਿ ਅਸੀਂ ਇਹ ਮਤਲਬ ਜੇ ਉਹਨਾਂ ਦੇ ਵਿੱਚ ਕੋਈ ਸੱਚਾਈ ਹੈ, ਮੰਨ ਲਓ ਜੋ ਕਹਿੰਦੇ ਨੇ ਕਿ ਅਲੋਟੀਆਂ ਵੱਲੋਂ ਕੋਈ ਉਹਨਾਂ ਨੂੰ ਪ੍ਰੋਬਲਮ ਹੈ, ਆ ਕੇ ਸਾਰਾ ਕਲੀਅਰ ਕਰਨ। ਪ੍ਰੋਬਲਮਸ ਇੱਥੇ ਬੜੀਆਂ ਨੇ ਔਰ ਬਾਜੇ ਦਾ ਲੋਟੀ ਮੈਂ ਇਹ ਕਹਿਣਾ ਚਾਹਣਾ ਕਿ ਐਸੇ ਨੇ ਜਿਹੜੇ ਕੋਈ ਮਤਲਬ ਛੋਟੀ ਇਨਵੈਸਟਮੈਂਟ ਕਰਕੇ ਜਿਹੜੇ ਆਪਣਾ ਪ੍ਰੋਵੀਡੈਂਟ ਫੰਡ ਦਾ ਪੈਸਾ ਜਾਂ ਅਦਰ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਹੋਈ ਲੇਡੀਜ਼ ਨੇ ਕਈ, ਉਹ ਬਾਰ-ਬਾਰ ਨਹੀਂ ਆ ਸਕਦੇ, ਇਹਨਾਂ ਦੇ ਦਰਵਾਜ਼ੇ ਨਹੀਂ ਖੜਕਾ ਸਕੇ, ਉਹਨਾਂ ਨੇ ਤਾਂ ਆਣਾ ਹੀ ਬੰਦ ਕਰ ਛੱਡਿਆ ਹੈ, ਜਾਂ ਭੁੱਲ ਗਏ ਨੇ ਜਾਂ ਉਹ ਮਤਲਬ ਇੱਕ ਤਰੀਕੇ ਨਾਲ ਸਬਰ ਕਰ ਚੁੱਕੇ ਨੇ, ਜਿਹਨੂੰ ਆਪਾਂ ਸਬਰ ਸਬਰ ਵਾਲੀ ਗੱਲ ਹੀ ਕਰ- ਕਵਾਂਗੇ ਇਹਦੇ ਵਿੱਚ, ਔਰ ਇਹਨਾਂ ਦੀ ਖਲ ਤੇ ਕੋਈ ਅਸਰ ਨਹੀਂ ਹੈਗਾ ਇਸ ਗੱਲ ਦਾ। ਸਮਝ ਨਹੀਂ ਆਂਦੀ ਹੈਗੀ ਵੀ ਜੇ ਇਹਨਾਂ ਨੂੰ ਮੇਨਟੇਨੈਂਸ ਦੀ ਜਿਹੜੀ ਗੱਲ ਹੈਗੀ ਹੈ, ਬਿਲਡਿੰਗ ਦੀ ਰਜਿਸਟਰੀ ਹਾਲੀ ਕਈ ਲੋਕਾਂ ਦੀ ਰਹਿ ਗਈ ਹੈ। ਪੈਸਾ ਜੇ ਕਈਆਂ ਲੋਕਾਂ ਦਾ ਫੰਡ ਜਿਹੜਾ ਮਤਲਬ ਉਹਨਾਂ ਦੇ ਬਣਦੇ ਨੇ, ਮੇਨਟੇਨੈਂਸ ਤੋਂ ਅਲੱਗ ਵੀ ਲੋਕਾਂ ਦੇ ਪੈਸੇ ਬਣਦੇ ਨੇ, ਉਹ ਨਹੀਂ ਦਿੱਤੇ ਹੈਗੇ। ਗੱਲਬਾਤ ਕਰਨ ਵਾਸਤੇ ਕੋਈ ਤਿਆਰ ਨਹੀਂ ਹੈਗਾ। ਬਾਊਂਸਰਾਂ ਦਾ ਕੀ ਮਤਲਬ ਹੈ ਇੱਥੇ? ਬਾਊਂਸਰਾਂ ਦਾ ਕੀ ਮਤਲਬ ਹੈ? ਇਹ ਕੋਈ ਅਖਾੜਾ ਹੈ? ਬਾਊਂਸਰਾਂ ਦਾ ਇੱਕ ਮਤਲਬ ਹੈਗਾ ਕਿ ਕੋਈ ਆ ਕੇ ਗੱਲ ਨਾ ਕਰ ਸਕੇ। ਅਦਰਵਾਈਜ਼ ਜੇ ਤੁਸੀਂ ਆਫਿਸ ਬਣਾਇਆ ਹੋਇਆ ਹੈ, ਇੱਥੇ ਆਫਿਸ ਬਣਾਉਣ ਦਾ ਮਤਲਬ ਕੀ ਹੈ? ਜੇ ਤੁਸੀਂ ਆਫਿਸ ਬਣਾਇਆ ਹੋਇਆ ਹੈ ਕੋਈ ਅ- ਇਹਨਾਂ ਨਾਲ ਇੱਕ ਪਹਿਲਾਂ ਵੀ ਇੱਕ ਵਾਰ ਇਸ ਬਾਰੇ ਮੈਂ ਮਤਲਬ ਇਹਨਾਂ ਨੂੰ, ਦੀਪਕ ਨੂੰ ਵੀ ਕਹਿ ਚੁੱਕਿਆ ਵੀ ਇੱਕ ਟਾਈਮ ਰੱਖੋ, ਬਾ ਇਹ ਦਸ ਤੋਂ ਲੈ ਕੇ ਗਿਆਰਾਂ ਤੋਂ ਲੈ ਕੇ ਦੋ ਜਾਂ ਇੱਕ, ਕੋਈ ਵੀ ਐਸਾ ਟਾਈਮ ਦਿੱਤਾ ਜਾਏ, ਅਲੋਟੀ ਨੂੰ ਸੁਣਿਆ ਜਾਏ। ਸਟਾਫ ਦਾ ਸਿਰਫ ਇੱਕ ਰੋਲ ਹੈਗਾ ਕਿ ਪੈਸੇ ਇਕੱਠੇ ਕਰਨੇ ਨੇ, ਪ੍ਰੋਬਲਮ ਦੇ ਬਾਰੇ ਕੋਈ ਉਹ ਨਹੀਂ ਹੈਗਾ। ਭਾਵੇਂ ਤੁਸੀਂ ਇੱਥੇ ਵਿਜ਼ਿਟ ਕਰ ਲਓ, ਉਹਨਾਂ ਨੂੰ ਕਹੋ ਵੀ ਉਹ ਖੁੱਲੀ ਗੱਲ ਹੈਗੀ ਹੈ ਵੀ ਜਿੱਥੇ ਆ ਜਾਣ ਸਾਡੇ ਨਾਲ ਇੱਕ ਵਾਰੀ ਆ ਕੇ ਕੰਪਲੈਕਸ 'ਚ ਘੁੰਮਣ, ਔਰ ਅਸੀਂ ਉਹਨਾਂ ਨੂੰ ਦੱਸ ਵੀ ਚੁੱਕੇ ਹਾਂ।
ਕੌਣ ਲੋਕ ਨੇ ਔਰ ਕਿਸ ਵਾਸਤੇ ਇਕੱਠੇ ਹੋਏ ਜੀ?
ਅਸੀਂ ਜੀ ਸਾਰੇ ਮਾਇਆ ਗਾਰਡਨ ਮੈਗਨੀਸ਼ੀਆ, ਤੁਸੀਂ ਪ੍ਰੋਜੈਕਟ ਦੇਖ ਰਹੇ ਹੋ ਸਾਡੇ ਪਿੱਛੇ, ਅਸੀਂ ਇਹਦੇ ਸਾਹਮਣੇ ਇਨਵੈਸਟ ਕੀਤਾ ਸੀ ਬਾਇਰਸ ਨਾਲ। ਕਿਸੇ ਨੇ ਸ਼ੋਰੂਮ ਖਰੀਦਿਆ, ਕਿਸੇ ਨੇ ਯੂਨਿਟ ਖਰੀਦਿਆ ਸੋਹੋ, ਕਿਸੇ ਨੇ ਐਗਜ਼ੈਕਟਿਵ ਸੂਟ ਲਿਆ, ਕਿਸੇ ਇਨਵੈਸਟਮੈਂਟ ਵਰਚੁਅਲ ਸਪੇਸ ਵਿੱਚ ਹੈ, ਕਿਸੇ ਨੇ ਜਿਹੜਾ ਹੈਗਾ ਫੂਡ ਕੋਰਟ ਉੱਥੇ ਪੈਸੇ ਲਗਾਏ ਨੇ। ਅਸੀਂ ਸਾਰੇ ਇੱਥੇ ਬੜੇ ਪਰੇਸ਼ਾਨ ਹੋ ਗਏ ਹਾਂ। ਇਹਨਾਂ ਨੂੰ ਅਸੀਂ ਫੁੱਲ ਪੇਮੈਂਟ ਕਰ ਬੈਠੇ ਹਾਂ। ਪਹਿਲਾਂ ਸਾਡਾ ਮੁੱਦਾ ਹੈ ਕਿ ਜਿਹੜੇ ਲੋਕਾਂ ਨੇ ਫੁੱਲ ਪੇਮੈਂਟ ਕਰਤੀ, ਉਹਨਾਂ ਦੀ ਰਜਿਸਟਰੀ ਨਹੀਂ ਕਰਾ ਰਿਹਾ। ਚਾਰ ਚਾਰ ਸਾਲ ਹੋ ਗਏ, ਲੋਕਾਂ ਨੇ ਫੁੱਲ ਪੇਮੈਂਟ ਕਰਤੀ, ਰਜਿਸਟ੍ਰੇਸ਼ਨ ਵਾਸਤੇ ਆਉਂਦੇ ਨੇ, ਉਹਨਾਂ ਨੂੰ ਕਿਸੇ ਨਾ ਗੱਲ ਤੇ ਟਰਕਾ ਦਿੰਦੇ ਨੇ, ਅਸੀਂ ਪਹਿਲੇ ਪਾਸ ਕਰਾਂਗੇ, ਆਪਣਾ ਮਤਾ ਪਾਸ ਕਰਾਂਗੇ, ਫਿਰ ਕਹਿਣਗੇ ਤੁਸੀਂ ਪਹਿਲੇ ਸਾਨੂੰ ਮੇਨਟੇਨੈਂਸ ਦਿਓ। ਲੋਕਾਂ ਨੇ ਚਾਰ ਤਿੰਨ ਤਿੰਨ ਸਾਲ ਦੀ ਮੇਨਟੇਨੈਂਸ ਪਹਿਲੇ ਦੇ ਦਿੱਤੀ, ਹੁਣ ਦੁਬਾਰਾ ਮੇਨਟੇਨੈਂਸ ਮੰਗ ਰਿਹਾ ਕਿ ਤਿੰਨ ਸਾਲ ਹੋਰ ਦਿਓਗੇ ਫਿਰ ਕਰਾਂਗੇ ਰਜਿਸਟ੍ਰੇਸ਼ਨ, ਜਿਹੜਾ ਕਿ ਬਿਲਕੁਲ ਗਲਤ ਹੈ। ਚਾਰ ਸਾਲ ਪਹਿਲੇ ਜਿਹੜਾ ਬੰਦਾ ਫੁੱਲ ਪੇਮੈਂਟ ਕਰ ਚੁੱਕਾ ਹੈ, ਉਹਨੂੰ ਇਸ ਵਾਰ ਰੇਰਾ ਐਕਟ ਵੀ ਜਦੋਂ ਇਹਨੂੰ ਆਫਰ ਆਫ ਪੋਜੈਸ਼ਨ ਦੇ ਦਿੱਤਾ, ਪੇਮੈਂਟ ਹੋ ਗਈ, ਵਿਦਇਨ ਥ੍ਰੀ ਮੰਥਸ ਇਹਨੇ ਰਜਿਸਟ੍ਰੇਸ਼ਨ ਕਰਾਣੀ ਸੀ, ਕਨਵੇਂਸ ਡੀਡ ਕਰਾਣੀ ਸੀ, ਉਹ ਨਹੀਂ ਕਰਾ ਰਿਹਾ। ਬਹੁਤ ਲੋਕੀ ਲੱਖਾਂ ਕਰੋੜਾਂ ਰੁਪਏ ਲਗਾ ਕੇ ਇਹਦੇ ਪਿੱਛੇ ਪਿੱਛੇ ਘੁੰਮਦੇ ਫਿਰਦੇ ਨੇ, ਉਹ ਮਿਲਦੇ ਨਹੀਂ। ਤੁਸੀਂ ਜਦੋਂ ਜਾ ਕੇ ਪੁੱਛ ਲਓ, ਇਹ ਮਿਲਦੇ ਨਹੀਂ। ਉਹਦਾ ਸਟਾਫ ਹੈ ਬੁਰੀ ਤਰ੍ਹਾਂ ਪੇਸ਼ ਆਉਂਦਾ ਹੈ ਔਰ ਲੋਕੀ ਮਤਲਬ ਲਿਟਰਲੀ ਧੱਕੇ ਖਾਈ ਜਾਂਦੇ ਨੇ, ਉਹਨਾਂ ਦਾ ਕੰਮ ਨਹੀਂ ਹੁੰਦਾ। ਦੂਜਾ ਸਾਡਾ ਵੱਡਾ ਮੁੱਦਾ, ਜਿਨ੍ਹਾਂ ਲੋਕਾਂ ਨੇ ਰਜਿਸਟ੍ਰੇਸ਼ਨਾਂ ਕਰਾ ਲਈਆਂ, ਪੈਸੇ ਦੇ ਦਿੱਤੇ, ਅਸੀਂ ਹੁਣ ਜਾਂਦੇ ਹਾਂ, ਅਸੀਂ ਯੂਆਈਡੀ ਨੰਬਰ ਲੈਣਾ ਹੁੰਦਾ ਮਿਊਨਿਸਪਲ ਕੌਂਸਲ ਜ਼ੀਰਕਪੁਰ ਤੋਂ। ਅਸੀਂ ਉੱਥੇ ਜਾ ਗਏ, ਉਹ ਕਹਿੰਦੇ ਜੀ ਪਹਿਲੇ ਤਾਂ ਲਾਲਾ ਜੀ ਸਾਨੂੰ ਡਿਟੇਲ ਨਹੀਂ ਭੇਜਦੇ। ਇਹਨਾਂ ਨੂੰ ਅਸੀਂ ਚਿੱਠੀਆਂ ਲਿਖ ਕੇ, ਉਹਨਾਂ ਨੇ ਸਾਨੂੰ ਕਾਪੀਆਂ ਦੇ ਚਿੱਠੀਆਂ ਦੀਆਂ ਕਿ ਅਸੀਂ ਚਿੱਠੀ ਲਿਖੀ ਉਹਨਾਂ ਨੂੰ ਕਿ ਸਾਨੂੰ ਪੂਰੇ ਲੋਕਾਂ ਦੀ ਡਿਟੇਲ ਭੇਜੋ ਤੁਹਾਡੇ ਬਾਇਰ ਨੇ, ਤਾਂ ਕਿ ਅਸੀਂ ਯੂਆਈਡੀ ਨੰਬਰ ਅਲਾਟ ਕਰੀਏ। ਉਸ ਤੋਂ ਬਾਅਦ ਅਸੀਂ ਕਿਹਾ ਤੁਸੀਂ ਇਹ ਤੁਹਾਡਾ ਕੰਮ ਤੁਸੀਂ ਕਰੋ। ਉਹ ਕਹਿੰਦੇ ਅਸੀਂ ਜਾਂਦੇ ਹਾਂ, ਸਾਨੂੰ ਲਾਲਾ ਗੱਲ ਨਹੀਂ ਕਰਦਾ, ਸਰਵੇ ਨਹੀਂ ਕਰਨ ਦਿੰਦਾ। ਫਿਰ ਲਾਲਾ ਜੀ ਨੇ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਜ਼ਮੀਨ ਜਦੋਂ ਲਈ ਹੋਣੀ ਹੈ, ਉਸ ਤੋਂ ਬਾਅਦ ਟੈਕਸ ਨਹੀਂ ਭਰਿਆ ਅੱਜ ਤੱਕ। ਉਹ ਸਾਨੂੰ ਹੁਣ ਕਹਿੰਦੇ ਤੁਸੀਂ ਆਪਣੀ ਯੂਆਈਡੀ ਨੰਬਰ ਲੈਣਾ, ਤੁਸੀਂ ਪੂਰੇ ਸਾਲਾਂ ਦਾ ਟੈਕਸ ਲਓ। ਅਸੀਂ ਕਿਸੇ ਰਜਿਸਟ੍ਰੇਸ਼ਨ ਕਰਾਈ ਦੋ ਹਜ਼ਾਰ ਇੱਕੀ ਤੋਂ ਬਾਅਦ ਇਹਨੇ ਆਫਰ ਪੋਜੈਸ਼ਨ ਦਿੱਤੀ ਸੀ, ਕਿਸੇ ਦੀ ਇੱਕੀ 'ਚ ਰਜਿਸਟਰੀ ਹੋਈ, ਕਿਸੇ ਦੀ ਬਾਈ 'ਚ ਹੋਈ, ਕਿਸੇ ਦੀ ਤੇਈ 'ਚ ਹੋਈ। ਉਹ ਕਹਿੰਦੇ ਦੋ ਹਜ਼ਾਰ ਤੇਰਾਂ ਸਾਰਾ ਟੈਕਸ ਤੁਹਾਨੂੰ ਭਰਨਾ ਪਏਗਾ ਜੇ ਲਾਲਾ ਜੀ ਨਹੀਂ ਭਰਨਗੇ। ਉਹ ਸਾਡਾ ਕਸੂਰ ਨਹੀਂ, ਇਹ ਲੱਖਾਂ ਕਰੋੜਾਂ ਰੁਪਏ ਚਲੇ ਜਾਣੇ ਸਾਰੇ ਲੋਕਾਂ ਦੇ, ਇਹ ਕਿੱਥੋਂ ਪੈਸੇ ਭਰਨਗੇ ਇਹਨੇ? ਉਹ ਕੋਈ ਮ- ਨਜਾਇਜ਼ ਹੈ। ਉਹ ਲਾਲਾ ਜੀ ਇਸ ਗੱਲ ਤੇ ਗੱਲ ਮੈਂ ਗੱਲ ਹੀ ਨਹੀਂ ਕਰਦਾ ਉਹਨਾਂ ਕੋਲ। ਸਭ ਤੋਂ ਵੱਡਾ ਕ- ਕਸੂਰ ਮਿਊਨਿਸਪਲ ਕੌਂਸਲ ਦਾ ਹੈ। ਉਹਨਾਂ ਨੂੰ ਹਰ ਵਾਰੀ, ਤਿੰਨ ਵਾਰੀ ਇਹਨਾਂ ਨੂੰ ਇਹਨਾਂ ਨੇ ਕੰਪਲੀਸ਼ਨ ਦਿੱਤੀ, ਹਰ ਵਾਰੀ ਕੰਡੀਸ਼ਨਲ ਦੇ ਦਿੰਦੇ ਨੇ। ਇਹ ਸਾਰਾ ਪੁਆਇੰਟ ਅੱਠ ਨੰਬਰ ਪੁਆਇੰਟ ਤੇ ਲਿਖ ਦਿੰਦੇ ਨੇ ਕਿ ਤੁਸੀਂ ਆਪਣੇ ਰਹਿੰਦੇ ਟੈਕਸ ਜਮ੍ਹਾਂ ਕਰਾਓਗੇ, ਤੁਹਾਡੀ ਜ਼ਿੰਮੇਵਾਰੀ ਹੈ। ਜਦੋਂ ਅਸੀਂ ਜਾਂਦੇ ਹਾਂ, ਕਹਿੰਦੇ ਉਹ ਜਮ੍ਹਾਂ ਨਹੀਂ ਕਰਦਾ, ਤੁਸੀਂ ਕਰਾਓ ਜੀ। ਅਸੀਂ ਕਿਉਂ ਕਰਾਈਏ? ਸਾਡਾ ਕੋਈ ਲੈਣ ਦੇਣ ਨਹੀਂ ਹੁੰਦਾ।
मैं मेरा नाम सारिका है। मेरे यहाँ पे फर्स्ट फ्लोर पे पैंतालीस नंबर शोरूम है, जो, जो मैंने बड़े ही खुश होके यहाँ पे लिया था। इन्होंने बहुत कुछ दिखाया था जब हम यहाँ लेने आए थे। लेने के बाद इन्होंने हमारे साथ तीन साल का लीज आउट भी किया कि हम हर महीने आपको इतने पैसे देंगे, पर ना तो लीजिंग मिली, ना मुझे इसका कोई पोसेशन में कोई हेल्प की गई। उल्टा मैंने अपने पैसे अठारह साल की कमाई यहाँ पे लगा दी, जिसका मुझे एक परसेंट या ज़ीरो परसेंट वो नहीं फ़ायदा नहीं हुआ। उल्टा हमारे से तीन साल की मेंटेनेंस ली गई। जो मेंटेनेंस हमारे से ली गई, मैंने तो कभी यहाँ पे जितने भी लिफ्ट हैं प्रॉपरली चलते दिखे नहीं मुझे कभी भी। और बिजली की समस्या सबसे बड़ी है। दूसरी, यहाँ पे ना तो टाइलें हैं अच्छे से कहीं लगी हुई, ना ऊपर सीलिंग है प्रॉपरली, कुछ भी इन्होंने हमें प्रोवाइड नहीं किया। और ना ही हमें कभी ये बताया गया है जो हमारे से इतनी भरी ज़्यादा मेंटेनेंस ली, वो कहाँ यूज़ की इन्होंने। एटलीस्ट हमारे हम लोगों ने लिया है तो मैं एक पार्ट हूँ ना इसका। मैंने एक बिल्डर को पैसे दिए हैं तो मैं इस बिल्डर की बिल्डिंग में मैंने बहुत बार इनको मिलने की कोशिश की, तो एक दिन मेरे साथ सतीश जी मिले, तो मैंने उनको बोला, सतीश जी, आपने मेरे से तीन साल का मेंटेनेंस लिया तो मेरी लीज आउट मनी तो दो।
आपने इसको मिलने की कोशिश की है कभी?
कहते कि ये आप ना दीपक जी से मिलके बात करो। और मैं दीपक जी से मिलने के लिए लगातार हफ्ता एक आती रही। वहाँ पे दो बाउंसर बिठाए हैं और मुझे वो बोलते हैं, मैडम आप अपॉइंटमेंट लेके आओ, वो हैं एक मैम है यहाँ पे, मनीषा मैम से अपॉइंटमेंट लेके आओ। तो मैं मनीषा मैम के पास गई कि मैंने ना तो आपको पैसे दिए ना मैंने उन बाउंसर को, कोई मुझे उन मतलब मिलने से रोक नहीं सकता है। पर उस दिन कोई बिजली विभाग के लोग आए हुए थे यहाँ पे, जो कनेक्शन की बात हुई, तो मैंने कहा मुझे भी मिलाओ क्योंकि मेरे को भी तो मीटर चाहिए। मैंने आ, मेरी एक शॉप है, उसके लिए मुझे यहाँ पे मीटर चाहिए, मैंने भी तो कल को अपना कुछ काम खोलना है। तो उन्होंने बिजली वालों के साथ तो मिलाया नहीं और बोला कि दीपक जी आज वापस चले गए घर, अब अगली बार आना। तो पंद्रह दिन लगातार मैं आती रही, किसी दिन भी वो मेरे से मिले नहीं। तो ये बहुत ही मतलब दुख भरी मतलब बात है कि मैंने जिनको पैसे दिए उन्हीं से उनके साथ मैं ना मिल सकूं बीच।
आप इसमें बड़ी बेइज्जती फील कर रहे हो अपनी का मैं।
हाँ, और मुझे बहुत इंसल्टेड फील हुआ कि मैंने इतने करोड़ करोड़ों रुपए दिए इनको, लाखों में नहीं दिया इन्होंने, करोड़ों में लिए और उसका मुझे एक रुपया कभी नहीं आया। उल्टा उस बेइज्जत करके भेज देते हैं, जब आओ कल आना परसों आना, क्या मतलब है इस चीज़ का? एटलीस्ट हमारी कोई मतलब हमारी एक वैल्यू तो है, इंसानियत तो सीखें, ये इंसानियत तो रखें, बाकी कुछ ना भी करें तो हेल्प।
ਮੈਂ ਪ੍ਰਮੋਦ ਸ਼ਰਮਾ, ਮੈਗਨੀਸ਼ੀਆ 'ਚ ਕੰਮ ਕਰਦੇ ਹੋਏ ਤਕਰੀਬਨ ਤਕਰੀਬਨ ਦੋ ਢਾਈ ਸਾਲ ਹੋ ਗਏ ਔਰ ਜੋ ਕਮਿਟਮੈਂਟ ਉਹਨਾਂ ਨੇ ਸਾਡੇ ਨਾਲ ਕੀਤੀ ਸੀ, ਜੋ ਸਬਜ਼ ਬਾਗ ਇਹਨਾਂ ਲੋਕਾਂ ਨੂੰ ਦਿਖਾਏ ਸੀ, ਉਹਦੇ 'ਚ ਇੱਕ ਵੀ ਪੂਰਾ ਨਹੀਂ ਹੋਇਆ। ਅਗਰ ਉਹ ਜਿਹੜੇ ਕੰਮ ਪਬਲਿਕ ਲੈ ਕੇ ਉਹਨਾਂ ਕੋਲ ਜਾਂਦੀ ਗੱਲ ਕਰਨ ਲਈ, ਦੇਖੋ, ਜਦੋਂ ਤੁਸੀਂ ਸਮਾਨ ਵੇਚਿਆ ਸੀਗਾ, ਤੁਸੀਂ ਸਾਡੇ ਤੋਂ ਪੈਸੇ ਲਏ, ਠੀਕ ਹੈ? ਪੈਸੇ ਲੈਣ ਤੋਂ ਬਾਅਦ ਸਾਡੇ ਕੋਲ ਨਾਲ ਬੈਠ ਕੇ ਗੱਲ ਤੇ ਕਰੋ। ਅਗਰ ਸਾਨੂੰ ਪ੍ਰੋਬਲਮ ਹੈ, ਸਾਡੇ ਕੋਲ ਬਿਜਲੀ ਨਹੀਂ ਆ ਰਹੀ, ਸਾਡੇ ਕੋਲ ਲਿਫਟਾਂ ਨਹੀਂ ਚੱਲ ਰਹੀਆਂ, ਸਾਡੀ ਬੇਸਮੈਂਟ ਹੈ ਕੰਪਲੀਟ ਨਹੀਂ, ਸੂਰੀ ਟਾਈਲ ਲਗਾਣੀ ਸੀ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਹੁਣ ਇਹਦੇ ਵਿੱਚ ਕੀ ਹੈ, ਲੋਕਾਂ ਨੂੰ ਇਹ ਸਭ ਜਦ ਕੰਪਲੇਂਟ ਪਾ ਰਹੇ ਹੈਗੇ ਆ ਤਾਂ ਉਹ ਬੈਠ ਕੇ ਸਾਡੇ ਨਾਲ ਗੱਲ ਤੇ ਕਰਨ। ਘੱਟੋ ਘੱਟ
ਜਿਹੜੀ ਪਬਲਿਕ ਬੈਠੀ ਹੈਗੀ, ਜਿਹੜੀ ਕੰਪਲੇਂਟ ਦੇ ਰਹੀ ਹੈਗੀ, ਉਹਨਾਂ ਦੀ ਸੁਣਵਾਈ ਕੀਤੀ ਜਾਣੀ ਚਾਹੀਦੀ ਹੈ। ਤਾਂ ਮੇਰਾ ਕਹਿਣਾ ਤਾਂ ਇਹੀ ਹੈ।
डेढ़ सौ मेंबर है यहाँ पे। इन्होंने हमने चार साल से हमने रजिस्ट्री करा रखी है और हमें आज तक इनको एनुअल रिटर्न का एक रुपया भी नहीं दिया। और हम जब फ़ोन करें तो कह रहे हैं हमारे चेक तैयार पड़े हैं। चेक पूछने जाओ तो कहते हैं अभी साइन नहीं हुए, वो साइन कब होंगे? और ये हमारे से मेंटेनेंस मांग रहे हैं और थ्रेट देते हैं, अभी ये कर देंगे, वो कर देंगे, फलाना कर देंगे। बिजली का कनेक्शन नहीं है प्रॉपर, एक्सीलेटर इनके काम नहीं करते और जो फर्श है उसकी मेंटेनेंस मांग रहे हैं। फर्श भी आप देखो तो जाके बिल्कुल रफ है, जैसे मतलब बजरी गेर के छोड़ा हुआ है। वो बिल्कुल ओपन एयर में स्पेस दिया हुआ है, उसके चार्जेस ले रहे हैं और पैसे मांग रहे हैं। ये किस बेस पे मांग रहे हैं? ये सिर्फ धोखाधड़ी करके इन्होंने चार प्रोजेक्ट और लगा लिए। वो चार प्रोजेक्ट, एक डेरा बस्सी लगाया, एक राजपुरा, एक संगरूर में लगाया। यहाँ से पैसा लूट के वहाँ पे लोगों का लगा रहे हैं। हम लोग गरीब आदमी है, खून पसीने की कमाई लगाई है। इसकी चक्कर में मेरी मैडम की तबीयत खराब होगी, ढाई लाख रुपया लग गया केस बीमारी के ऊपर। वो एक रुपया नहीं देके दबाल हमारे को, ना बात करता ना जाता। जब जाओ तो बात नहीं करते, सुनते नहीं, बाउंसर निकाल के बाहर कर देते हैं। Thank you.
ਇਸ ਤੋਂ ਅੱਗੇ ਤੁਹਾਨੂੰ ਮੈਂ ਵੀ ਦੱਸਣਾ ਚਾਹੁੰਦਾ ਕਿ ਅਸੀਂ ਇਸ ਪ੍ਰੋਜੈਕਟ ਦੀਆਂ ਕਮੀਆਂ ਬਾਰੇ ਜਾਂ ਆਪਣੀਆਂ ਪ੍ਰੋਬਲਮਸ ਬਾਰੇ ਜਾਂ ਮਿਊਨਿਸਪਲ ਕੌਂਸਲ ਦੇ ਟੈਕਸ ਨਾ ਦੇਣ ਬਾਰੇ, ਰਜਿਸਟਰੀਆਂ ਨਾ ਹੋਣ ਬਾਰੇ ਬੜੀਆਂ ਚਿੱਠੀਆਂ ਲਿਖ ਬੈਠੇ ਹਾਂ ਜੀ, ਦਰਜਨਾਂ ਤੋਂ, ਮਤਲਬ ਕਮ ਸੇ ਕਮ ਸੌ ਡੇਢ ਸੌ ਚਿੱਠੀ ਚਲੀ ਗਈ ਹੈ, ਮੇਲ ਚਲੀ ਗਈ ਦੋ ਸੌ, ਸੀਐਮ ਲੈਵਲ ਤੇ, ਸੈਕਟਰੀ ਲੋਕਲ ਗਵਰਨਮੈਂਟ ਲੈਵਲ ਤੇ, ਫਾਈਨਾਂਸ ਤੇ, ਵਿਜੀਲੈਂਸ ਨੂੰ, ਕਈ ਮਹਿਕਮੇ ਨੂੰ, ਡੀਸੀ ਦੇ ਦਫ਼ਤਰ ਤੇ ਕਿੰਨੀ ਉਹ ਇੱਥੋਂ ਤੱਕ ਤੁਹਾਨੂੰ ਚਿੱਠੀਆਂ ਦੱਸ ਦੇਣਾ ਜਿੱਥੇ ਡੀਸੀ ਦਫ਼ਤਰ ਕਹਿ ਰਿਹਾ ਕਿ ਸਾਨੂੰ ਜਿਹੜਾ ਈਓ ਹੈ ਉਸੇ ਗਿਆਰਾਂ ਚਿੱਠੀਆਂ ਲਿਖੀਆਂ, ਤੁਹਾਡੇ ਸਾਡੀ ਚਿੱਠੀ ਦਾ ਜਵਾਬ ਨਹੀਂ ਦੇ ਰਿਹਾ। ਸਰਕਾਰ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਬਿਜਲੀ ਮਹਿਕਮੇ ਨੂੰ ਬਹੁਤ ਚਿੱਠੀਆਂ ਲਿਖੀਆਂ, ਇੱਥੇ ਧੱਕੇ ਨਾਲ ਇੱਕ ਮੀਟਰ ਲਗਾ ਲਿਆ, ਕਹਿੰਦੇ ਸਾਰੇ ਸਾਡੇ ਕਨੈਕਸ਼ਨ ਲਓ। ਅਸੀਂ ਇਹਨਾਂ ਕਨੈਕਸ਼ਨ ਕਿਉਂ ਲਈਏ? ਅਸੀਂ ਜ਼ਿੰਦਗੀ ਭਰ ਇਹਨਾਂ ਦੇ ਬੰਨੇ ਜਾਵਾਂਗੇ ਬਿਜਲੀ ਵਾਸਤੇ। ਅਸੀਂ ਸਰਕਾਰ ਨੂੰ ਕਹਿੰਦੇ ਕਿ ਸਰਕਾਰ ਆਪਣਾ ਕਨੈਕਸ਼ਨ ਸਾਨੂੰ ਡਾਇਰੈਕਟ ਇੰਡੀਪੈਂਡੈਂਟ ਇੰਡੀਪੈਂਡੈਂਟ ਦੇ ਸਾਰਿਆਂ ਨੂੰ।
ਮਾਇਆ ਗਾਰਡਨ ਮੈਗਨੀਸ਼ੀਆ ਦੇ ਬਿਲਡਰ ਨੇ ਕੰਪਲੀਸ਼ਨ ਸਰਟੀਫਿਕੇਟ ਜਿਹੜਾ ਦੋ ਹਜ਼ਾਰ ਵੀਹ ਚ ਕੋਵਿਡ ਦੇ ਦੌਰਾਨ ਲਿਆ ਹੈ, ਉਹ ਕੰਪਲੀਸ਼ਨ ਸਰਟੀਫਿਕੇਟ ਸਹੀ ਨਹੀਂ ਹੈ, ਉਹ ਵਿਡਰਾਅ ਕਰ ਲਿਆ ਉਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੇ। ਉਸ ਦੇ ਬਾਵਜੂਦ ਵੀ ਇਹ ਆਕੂਪੈਂਸੀ ਸਰਟੀਫਿਕੇਟ ਲੈ ਕੇ ਇਹਨਾਂ ਤੋਂ ਅ, ਝੂਠੇ ਤਰੀਕੇ ਨਾਲ ਕੰਮ ਕਰਦਾ ਪਿਆ। ਔਰ ਰਜਿਸਟਰੀ ਜਦੋਂ ਕਰਾਈ ਸੀ, ਰਜਿਸਟਰੀ ਦੇ ਅੰਦਰ ਕਲੌਜ਼ ਨੰਬਰ ਛੇ ਲਿਖਿਆ ਹੋਇਆ ਹੈ। ਕਲੌਜ਼ ਨੰਬਰ ਛੇ ਦੇ ਅਕੋਰਡਿੰਗ ਜਿਹੜਾ ਮੇਨਟੇਨੈਂਸ ਜਿਹੜੀ ਹੈ, ਉਹ ਐਸੋਸੀਏਸ਼ਨ ਨੂੰ ਹੈਂਡਓਵਰ ਕੀਤੀ ਜਾਏ within three months of the registry, ਪਰ ਇਹਨਾਂ ਨੇ ਮੇਨਟੇਨੈਂਸ ਜਿਹੜਾ ਹੈਂਡਓਵਰ ਨਹੀਂ ਕੀਤੀ। ਕਾਮਨ ਏਰੀਆ ਜਿਹੜਾ ਹੈਗਾ, ਉਹ ਹੈਂਡਓਵਰ ਨਹੀਂ ਕੀਤਾ ਐਸੋਸੀਏਸ਼ਨ ਨੂੰ, ਉਹ ਹੈਂਡਓਵਰ ਕਰਵਾਇਆ ਜਾਏ। ਤੇ ਪ੍ਰਾਪਰਟੀ ਟੈਕਸ ਦਾ ਮੈਟਰ ਸੀਗਾ। ਪ੍ਰਾਪਰਟੀ ਟੈਕਸ 'ਚ ਜਿਹੜਾ ਇਹਨਾਂ ਨੇ ਦੋ ਹਜ਼ਾਰ ਤੇਰਾਂ ਤੋਂ ਪ੍ਰਾਪਰਟੀ ਟੈਕਸ ਪੇ ਕਰਨਾ ਹੈ। ਅਸੀਂ ਜਿਹੜਾ ਪੋਜੈਸ਼ਨ ਲੈਟਰ ਸਾਨੂੰ ਦੋ ਹਜ਼ਾਰ ਬਾਈ ਚ ਮਿਲਿਆ, ਉਸ ਤੋਂ ਬਾਅਦ ਅਸੀਂ ਪ੍ਰਾਪਰਟੀ ਟੈਕਸ ਪੇ ਪੇ ਕਰਨਾ ਹੈ ਤੇ ਉਹ ਦੋ ਹਜ਼ਾਰ ਤੇਰਾਂ ਤੋਂ ਇਹਨਾਂ ਨੇ ਪ੍ਰਾਪਰਟੀ ਟੈਕਸ ਪੇ ਨਹੀਂ ਕੀਤਾ ਆਪਣਾ, ਜਿਹਦੇ ਕਾਰਨ ਯੂ I D number ਸਾਨੂੰ ਮਿਲ ਨਹੀਂ ਪਾ ਰਹੇ।
ਪਰ ਮੈਂ ਅ, ਕਾਫੀ ਦੇਰ ਤੋਂ ਇੱਥੇ ਆ ਰਿਹਾ ਹੈਗਾ। ਮੇਰੀ ਏਜ ਪਲੱਸ ਬਿਆਸੀ ਈਅਰ ਹੈਗੀ ਹੈ ਔਰ ਮੇਰੀਆਂ ਬਹੁਤ ਸਾਰੀਆਂ ਪ੍ਰੋਬਲਮ ਨੇ। ਫੂਡ ਕੋਰਟ ਲਿਆ ਦਾ ਮੈਂਨੇ ਗਿਆਰਾਂ ਨੰਬਰ, ਸਾਰੀ ਪੇਮੈਂਟ ਕੀਤੀ ਦੀ ਹੈਗੀ ਹੈ, ਪਰ ਉਹਦੀ ਰਜਿਸਟਰੀ ਵਗੈਰਾ ਪੈਂਡਿੰਗ ਹੈ। ਕੋਈ ਮੈਨੂੰ ਮਿਲਦਾ ਨਹੀਂ। ਮੈਂ ਕਈ ਵਾਰੀ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਮਿਲ ਕੇ ਰਾਜੀ ਨਹੀਂ ਹੈ। ਔਰ ਹਰ ਤਰ੍ਹਾਂ ਦੇ ਉੱਥੇ ਮੇਨਟੇਨੈਂਸ ਚਾਰਜੇਸ ਵੀ ਮੰਗਦੇ ਨੇ, ਪਰ ਕਿਸੇ ਤਰ੍ਹਾਂ ਦੀ ਮੇਨਟੇਨੈਂਸ ਹੋ ਨਹੀਂ ਰਹੀ ਹੈ। ਨਾ ਤਾਂ ਸਿਟਿੰਗ ਅਰੇਂਜਮੈਂਟ ਹੈ, ਨਾ ਏਸੀ ਹੈ, ਨਾ ਹੀ ਲਿਫਟ ਪ੍ਰੋਵਾਈਡ ਕੀਤੀ ਗਈ ਹੈਗੀ ਹੈ। ਯੂਰੀਨਲ ਬੜੇ ਛੋਟੇ ਛੋਟੇ ਹੈਗੇ ਨੇ, ਜੋ ਪ੍ਰੋਪਰ ਨਹੀਂ ਹੈਗੇ ਨੇ।
ਫੂਡ ਦੇ ਉੱਤੇ ਫਾਲ ਸੀਲਿੰਗ ਕਰਕੇ ਦੇਣੀ ਸੀ, ਏਸੀ ਲਗਾ ਕੇ ਦੇਣਾ ਸੀਗਾ ਔਰ ਉਹਦੇ 'ਚ ਕੋਈ ਕੰਮ ਉਹਨਾਂ ਨੇ ਨਹੀਂ ਕੀਤਾ। ਉੱਥੇ ਕੁੱਤੇ ਘੁੰਮ ਰਹੇ ਹੈ, ਉੱਥੇ ਚਾਰ ਚਾਰ ਕੁੱਤੇ ਆ ਗਏ ਹੈ, ਲੇਕਿਨ ਮੇਨਟੇਨੈਂਸ ਵਾਲੇ ਉਹਨਾਂ ਨੂੰ ਰੋਕਦੇ ਨਹੀਂ। ਉਹਨਾਂ ਨੂੰ ਪੁੱਛੋ ਕਿ ਬਈ ਇਹ ਕੁੱਤੇ ਇੱਥੇ ਕਿਉਂ ਆ ਗਏ ਹੈ, ਉਹ ਕਹਿੰਦੇ ਨੇ ਸਾਡਾ ਕੋਈ ਕੰਮ ਨਹੀਂ ਜੀ, ਅਸੀਂ ਇੱਥੇ ਕੋਈ ਨਹੀਂ ਦੇਖਣ ਵਾਲੇ। ਫਿਰ ਕਿਸ ਗੱਲ ਦੀ ਮੇਨਟੇਨੈਂਸ ਮੰਗ ਰਹੇ? ਮੇਨਟੇਨੈਂਸ ਤਾਂ ਲਿੱਤੀ ਜਾਂਦੀ ਜਦ ਲੋਕੀ ਖੁਸ਼ ਹੋਣ, ਲੋਕਾਂ ਨੂੰ ਕੰਮ ਕਰਕੇ ਦਿੱਤਾ ਜਾਏ।
ਵਾਟਰ ਡਰੇਨੇਜ ਦਾ ਬੜਾ ਵੱਡਾ ਪਾਈਪ ਹੈ, ਅੰਦਰ ਖੁੱਡਾ ਪਿਆ ਤੇ ਕੋਈ ਵੀ ਡਿੱਗ ਸਕਦਾ। ਮੇਨ ਇੰਪੋਰਟੈਂਟ ਇਹ ਮੇਨ ਜਗ੍ਹਾ ਜਿੱਥੇ ਲੋਕਾਂ ਦੇ ਬੈਠਣ ਵਾਸਤੇ ਬਣਾਈ ਹੈ, ਇਨਵੈਸਟਰ ਆਣ ਕੇ ਬੈਠਣਗੇ। ਇਹ ਸ਼ੌਕ ਹੈ ਕੀਤਾ ਸੀ ਉਹਨਾਂ ਨੇ ਕਿ ਬੜੀ ਵਧੀਆ ਜਗ੍ਹਾ ਬਣੇਗੀ। ਇਹ ਹਾਲ ਹੈ, ਸਾਰੀਆਂ ਟਾਈਲਾਂ ਟੁੱਟੀਆਂ ਹੋਈਆਂ ਨੇ, ਗੰਦ ਪਿਆ ਸਾਰੇ ਪਾਸੇ, ਇਹਨੂੰ ਕੋਈ ਪੇਂਟ ਨਹੀਂ ਕੀਤਾ।